ਕਹਿੰਦੇ ਹੋ ਸੰਤੋਸ਼ ਗੋਗੀ ਦੀ ਚੱਲਦੀ ਨਹੀਂ ਹੈਗੀ, ਉਹ ਕਹਿੰਦੇ ਸਰਕਾਰ ਸਾਡੀ ਆ। ਇਹ ਕੀ ਕਿੱਧਰਲੇ ਪਾਸੇ ਗੱਲ ਕਰੀ ਜਾਂਦੇ ਹੋ ਤੁਸੀਂ?
ਸਰਕਾਰ ਹੁੰਦੀ ਤਾਂ ਇੱਥੇ ਤੁਸੀਂ ਵਾਰਡ ਵਿੱਚ ਪੂਰੇ ਸਰਕਾਰੀ ਕਰਮਚਾਰੀ ਦੇਖਦੇ ਕੰਮ ਕਰਦੇ ਹੋਏ, ਇੱਥੇ ਲੋਕਲ ਲੋਕ ਮੁੰਡਿਆਂ ਨੂੰ ਲਿਆਉਣ ਲੈ ਕੇ ਸਫਾਈ
ਨਹੀਂ, ਉਹਨਾਂ ਦੀ ਸਰਕਾਰ 'ਚ ਪੁੱਛ ਗਿੱਛ ਹੈ ਨਹੀਂਗੀ?
ਇਹ ਤਾਂ ਜੀ ਹੁਣ ਉਹੀ ਦੱਸ ਸਕਦੇ ਵਧੀਆ ਜੀ, ਉਹਨਾਂ ਦੀ ਪੁੱਛਗਿੱਛ ਹੈ। ਜੇ ਪੁੱਛਗਿੱਛ ਵੀ ਹੁੰਦੀ ਤਾਂ ਮੇਰੇ ਹਿਸਾਬ ਨਾਲ ਇੱਥੇ ਇਸ ਵਕਤ ਨੁਹਾਰ ਹੀ ਹੋਰ ਹੋਣੀ ਸੀਗੀ।
ਸਾਡੀ ਫਾਈਟ ਬਸਪਾ ਦੇ ਨਾਲ ਆ। ਅਸੀਂ ਸੰਤੋਸ਼ ਕੁਮਾਰ ਗੋਗੀ ਨੂੰ ਤੀਜੇ ਨੰਬਰ ਤੇ ਗਿਣਦੇ ਪਏ ਆ। ਸਾਡੇ ਵਾਰਡ ਦੇ ਵਿੱਚ ਜਦੋਂ ਐਮਐਲਏ ਦੇ ਇਲੈਕਸ਼ਨ ਹੋਏ ਸੀਗੇ ਤੇ ਸਾਰੇ ਲੋਕਾਂ ਨੂੰ ਪਤਾ ਵਾ ਕਿ ਕਿਹਨੇ ਕਿਹਦੀ ਸਪੋਰਟ ਕੀਤੀ ਹੈਗੀ। ਜੇ ਤੁਸੀਂ ਕਿਸੇ ਪਾਰਟੀ ਨਾਲ ਜੁੜੇ ਹੋਏ ਆ, ਚਾਹੇ ਤੁਹਾਨੂੰ ਟਿਕਟ ਮਿਲੇ ਚਾਹੇ ਨਾ ਮਿਲੇ, ਤੁਹਾਨੂੰ ਪਾਰਟੀ ਦੇ ਨਾਲ ਖੜਾ ਹੋਣਾ ਪੈਂਦਾ ਹੈਗਾ।
ਉਹਨਾਂ ਨੇ ਇਲਜ਼ਾਮ ਲਾਇਆ ਬਈ ਸੰਤੋਸ਼ ਕੁਮਾਰ ਗੋਗੀ ਨੇ ਐਮਐਲਏ ਇਲੈਕਸ਼ਨ ਦੇ ਵਿੱਚ ਆਪਣੀ ਪਾਰਟੀ ਦੇ ਨਾਲ ਹੀ ਮੁਖਾਲਫਤ ਕੀਤੀ ਸੀ, ਵੋਟਾਂ ਦੂਜੇ ਪਾਸੇ ਪਾਈਆਂ ਸੀ। ਇਹ ਕਹਿੰਦੇ ਵੀ ਹੁਣ ਇਸ ਵਾਰ ਉਹਨਾਂ ਦੀ ਪਾਰਟੀ ਵੀ ਉਹਨਾਂ ਦਾ ਸਾਥ ਨਹੀਂ ਦੇ ਰਹੀ, ਇਕੱਲੇ ਉਹ ਰਹਿ ਚੁੱਕੇ ਆ, ਪੂਰੀ ਸਰਕਾਰ 'ਚ ਗੱਲਬਾਤ ਹੈ ਨਹੀਂਗੀ ਤੇ ਤੀਜੇ ਨੰਬਰ ਤੇ ਸੰਤੋਸ਼ ਗੋਗੀ ਨੂੰ ਇਹ ਲਿਜਾਉਣ ਦੇ ਦਾਅਵੇ ਕਰ ਰਹੇ ਆ।
ਜਿੰਨੀਆਂ ਵੀ ਇੰਟਰਲੌਕ ਲੱਗੀਆਂ ਨੇ, ਇਹ ਸਭ ਭਾਜਪਾ ਦੀ ਸਰਕਾਰ 'ਚ ਲੱਗੀਆਂ ਨੇ। ਵਾਲਮੀਕੀ ਮੰਦਿਰ ਜਿਹੜਾ ਜੰਜ ਘਰ ਹੈ, ਇੱਥੇ ਲੈਂਟਰ ਪਵਾਇਆ ਹੈ, ਇਹ ਭਾਜਪਾ ਦੀ ਸਰਕਾਰ 'ਚ ਪਵਾਇਆ ਹੈ। ਕਮਿਊਨਿਟੀ ਹਾਲ ਬਣਿਆ ਹੈ, ਉਹਦੇ ਵੀ ਭਾਜਪਾ ਨੇ ਬਣਾਇਆ ਸੀਗਾ। ਮੈਨੂੰ ਇੱਕ ਉਪਲਬਧੀ ਦੱਸ ਦੇਣ ਕੋਈ ਵੀ, ਜਾਂ ਬਸਪਾ ਜਾਂ ਗੋਗੀ, ਸੰਤੋਸ਼ ਗੋਗੀ ਜੀ, ਵੀ ਉਹਨਾਂ ਨੇ ਕਿਹੜਾ ਜਿਹੜਾ ਪ੍ਰੋਜੈਕਟ ਵਾ ਇੱਥੇ ਇਸ ਵਾਰਡ ਨੂੰ ਲਿਆ ਕੇ ਦਿੱਤਾ। ਗੱਪਾਂ ਮਾਰਨ ਨੂੰ ਆਪਾਂ ਜਿੰਨੀਆਂ ਮਰਜ਼ੀ ਗੱਪਾਂ ਮਾਰ ਲਈਏ।
ਇਹ ਤਾਂ ਇਹ ਵੀ ਕਹਿੰਦੇ ਆ ਵੀ ਸਰਕਾਰ ਭਾਵੇਂ ਪੰਜਾਬ 'ਚ ਹੋਊਗੀ, ਪਰ ਸੰਤੋਸ਼ ਗੋਗੀ ਦੀ ਪੁੱਛ ਗਿੱਛ ਹੈ ਨਹੀਂ, ਸੰਤੋਸ਼ ਗੋਗੀ ਸਰਕਾਰ ਤੋਂ ਹੀ ਬਾਹਰ ਹੋ ਗਏ ਆ।
ਝੂਠੇ ਵਾਅਦਿਆਂ ਤੋਂ ਅੱਕ ਚੁੱਕੇ ਲੋਕ ਇਸ ਵਕਤ ਬਿਨਾਂ ਸੋਚੇ ਸਮਝੇ ਸਾਡੇ ਕੈਂਡੀਡੇਟ ਦੇ ਨਾਲ ਹੈ।
ਮੇਰੀਆਂ ਜਿੰਨੇ ਵੀ ਵੋਟਰ ਸਪੋਰਟਰ ਮੈਨੂੰ ਬਹੁਤ ਸਪੋਰਟ ਕਰ ਰਹੇ ਆ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ। ਮੈਨੂੰ ਆਪਣੇ ਵੋਟਰਾਂ ਤੇ ਪੂਰਾ ਵਿਸ਼ਵਾਸ ਆ ਕਿ ਮੇਰੇ ਲਈ ਪੂਰਾ ਪਾ ਕੇ ਵੋਟਾਂ ਮੈਨੂੰ ਜਿਤਾਊਗੇ।
ਸਲੋ ਵੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਫਗਵਾੜਾ ਦੇ ਹਦੀਆਬਾਦ ਵਾਰਡ ਨੰਬਰ 45 ਦੇ ਵਿੱਚ, ਜਿੱਥੇ ਮਾਹੌਲ ਸਾਰੇ ਗਰਮਾਇਆ ਹੋਇਆ ਆ। ਇੱਕ ਪਾਸੇ ਤਾਂ ਕਾਂਗਰਸ ਤੇ ਬਸਪਾ ਦੇ ਸਾਂਝੇ ਉਮੀਦਵਾਰ ਹੈਗੇ ਆ, ਦੂਜੇ ਪਾਸੇ ਭਾਜਪਾ ਦੇ ਉਮੀਦਵਾਰ ਹੈਗੇ। ਸਾਡੇ ਨਾਲ ਖੜੇ ਹੈਗੇ ਆ ਮਨਜੀਤ ਨਾਹਰ ਜੀ, ਤੇ ਦੂਜੇ ਪਾਸੇ ਆਪਾਂ ਤੀਜੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਤੋਂ ਜਿਹੜੇ ਐਮਐਲਏ ਇਲੈਕਸ਼ਨ ਲੜਿਆ ਸੰਤੋਸ਼ ਗੋਗੀ, ਜਿਹੜੇ ਕਹਿੰਦੇ ਵੀ ਚੰਗੀ ਪਕੜ ਹੈਗੀ ਆ, ਤੇ ਉਹਨਾਂ ਦੇ ਭਰਜਾਈ ਅਨੀਤਾ ਰਾਣੀ ਉਹ ਖੜੇ ਆ। ਟੱਕਰ ਬਹੁਤ ਸੁਪਰ ਹੋ ਚੁੱਕੀ ਆ। ਮਾਹੌਲ ਕਿੱਦਾਂ ਦਾ ਹੈਗਾ ਇਹ ਆਪਾਂ ਦੇਖਾਂਗੇ, ਕਿਉਂਕਿ ਹੁਣ ਅਸੀਂ ਪਹੁੰਚੇ ਆ ਭਾਜਪਾ ਉਮੀਦਵਾਰ ਦੇ ਕੋਲ, ਉਹਨਾਂ ਦੇ ਸਪੋਰਟਰਾਂ ਨਾਲ ਗੱਲ ਕਰਾਂਗੇ। ਤੁਸੀਂ ਇਹ ਦੇਖ ਲਓ ਵੀ ਇਕੱਠ ਬੜਾ ਵੱਡਾ, ਤੁਸੀਂ ਇਹ ਦੇਖ ਲਓ ਵੀ ਬੀਬੀਆਂ ਕਿੰਨੀਆਂ ਨਾਲ ਹੈਗੀਆਂ, ਡੋਰ ਟੂ ਡੋਰ ਜਾ ਰਹੇ ਆ। ਇਹ ਤਾਂ ਦਾਅਵਾ ਕਰਦੇ ਕਿ ਜਿੱਤ ਸਾਡੀ ਪੱਕੀ ਆ।
ਭਾਰਤੀ ਜਨਤਾ ਪਾਰਟੀ
ਬਾਈ ਜੀ, ਮਾਹੌਲ ਕਿੱਦਾਂ ਮਾਹੌਲ ਬਣਿਆ ਤੁਹਾਡੇ ਵਾਰਡ ਦਾ?
ਮਾਹੌਲ ਤੁਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਤੱਗੜ ਜੀ, ਤੁਸੀਂ ਸਾਡੇ ਵਾਰਡ ਵਿੱਚ ਆਏ ਹੋ। ਮਾਹੌਲ ਮੈਨੂੰ ਕੋਈ ਦੱਸਣ ਦੀ ਲੋੜ ਨਹੀਂ ਹੈ, ਤੁਸੀਂ ਆਪ ਦੇਖ ਰਹੇ ਹੋ ਕਿ ਸਾਰਾ ਮੁਹੱਲਾ ਔਰ ਸਾਰਾ ਨਗਰ, ਪੂਰਾ ਵਾਰਡ ਇਸ ਵਕਤ ਇਕਜੁੱਟ ਹੋ ਕੇ ਸਾਡੇ ਨਾਲ ਖੜਾ ਹੈ ਔਰ ਇਸ ਨੂੰ ਕੋਈ ਬਿਆਨ ਕਰਨ ਦੀ ਲੋੜ ਨਹੀਂ। ਝੂਠੇ ਵਾਅਦਿਆਂ ਤੋਂ ਅੱਕ ਚੁੱਕੇ ਲੋਕ ਇਸ ਵਕਤ ਬਿਨਾਂ ਸੋਚੇ ਸਮਝੇ ਸਾਡੇ ਕੈਂਡੀਡੇਟ ਦੇ ਨਾਲ ਹੈ। ਹੋਰ ਸਾਨੂੰ ਕੋਈ ਇਸ ਵਕਤ ਕਿਸੇ ਦੀ ਲੋੜ ਨਹੀਂ। ਸਾਡੇ ਨਾਲ ਸਾਡੇ ਨਗਰ ਵਾਸੀ ਖੜੇ ਨੇ, ਸਾਨੂੰ ਇਹੀ ਬਹੁਤ ਹੈ ਜੀ।
ਤੁਹਾਨੂੰ ਫਾਈਟ ਨਹੀਂ ਲੱਗਦੀ? ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਦੇ ਜਿਹੜੇ ਉਮੀਦਵਾਰ ਆ, ਖਾਸ ਤੌਰ ਤੇ ਆਪਾਂ ਸੰਤੋਸ਼ ਗੋਗੀ ਦੀ ਗੱਲ ਕਰ ਲੈਂਦੇ ਹਾਂ, ਉਹਦੇ ਭਰਜਾਈ ਉਮੀਦਵਾਰ ਆ, ਉਹ ਕਹਿੰਦੇ ਸਾਡੀ ਸਰਕਾਰ 'ਚ ਪਕੜ ਬੜੀ ਆ, ਸਰਕਾਰ ਸਾਡੀ ਆ, ਤੁਸੀਂ ਡਬਲ ਇੰਜਨ ਦੀ ਬਣਾ ਦਿਓ, ਕਹਿੰਦੇ ਐਮਪੀ ਸਾਹਿਬ ਵੀ ਸਾਡੇ ਆ ਗਏ ਆ, ਤੇ ਉਹਨਾਂ ਨਾਲ ਫਾਈਟ ਕਿੱਦਾਂ ਦੇਖਦੇ ਹੋ ਤੁਸੀਂ?
ਸਰਕਾਰ ਦੀ ਗੱਲ ਹੈ ਤੇ ਪੂਰਾ ਮੁਹੱਲਾ ਵਾਸੀ ਇੱਥੇ ਖੜੇ ਨੇ। ਮੈਨੂੰ ਨਹੀਂ ਲੱਗਦਾ ਕਿ ਪਿਛਲੇ 15 ਸਾਲਾਂ ਦੇ ਵਿੱਚ ਇਸ ਵਾਰਡ ਵਿੱਚ ਇੱਕ ਵੀ ਕੋਈ ਕੰਮ ਹੋਇਆ ਹੋਵੇ, ਨਾ ਤਾਂ ਕੋਈ ਲਾਈਟ ਲੱਗੀ ਏ। ਪਿਛਲੇ ਵੀ ਐਮਸੀ ਰਹੇ ਆ, ਉਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ। 3 ਸਾਲ ਤੋਂ ਇਹ ਸਰਕਾਰ ਹੈ, ਸਿਰਫ ਗਲੀਆਂ ਨੂੰ ਸਾਫ਼ ਮਾੜਾ ਮੋਟਾ ਕਰਾ ਦੇਣਾ, ਉਹਨੂੰ ਸਰਕਾਰੀ ਕੰਮ ਨਹੀਂ ਕਹਿੰਦੇ। ਅੱਜ ਜਿੰਨੀਆਂ ਵੀ ਇੰਟਰਲੌਕ ਲੱਗੀਆਂ ਨੇ, ਇਹ ਸਭ ਭਾਜਪਾ ਦੀ ਸਰਕਾਰ 'ਚ ਲੱਗੀਆਂ ਨੇ। ਵਾਲਮੀਕੀ ਮੰਦਿਰ ਜਿਹੜਾ ਜੰਜ ਘਰ ਹੈ, ਇੱਥੇ ਲੈਂਟਰ ਪਵਾਇਆ ਹੈ, ਇਹ ਭਾਜਪਾ ਦੀ ਸਰਕਾਰ 'ਚ ਪਵਾਇਆ ਹੈ। ਕਮਿਊਨਿਟੀ ਹਾਲ ਬਣਿਆ ਹੈ, ਉਹਦੇ ਵੀ ਭਾਜਪਾ ਨੇ ਬਣਾਇਆ ਸੀਗਾ। ਮੈਨੂੰ ਇੱਕ ਉਪਲਬਧੀ ਦੱਸ ਦੇਣ ਕੋਈ ਵੀ, ਜਾਂ ਬਸਪਾ ਜਾਂ ਗੋਗੀ, ਸੰਤੋਸ਼ ਗੋਗੀ ਜੀ, ਵੀ ਉਹਨਾਂ ਨੇ ਕਿਹੜਾ ਜਿਹੜਾ ਪ੍ਰੋਜੈਕਟ ਵਾ ਇੱਥੇ ਇਸ ਵਾਰਡ ਨੂੰ ਲਿਆ ਕੇ ਦਿੱਤਾ। 3 ਸਾਲ ਹੋ ਗਏ ਨੇ, ਕੋਈ ਕੰਮ ਨਹੀਂ ਹੋਇਆ। ਝੂਠੇ ਵਾਅਦੇ ਆ, ਕੁਛ ਗੱਪਾਂ ਮਾਰਨ ਨੂੰ ਆਪਾਂ ਜਿੰਨੀਆਂ ਮਰਜ਼ੀ ਗੱਪਾਂ ਮਾਰ ਲਈਏ, ਲੇਕਿਨ ਵਾਰਡ ਦੇ ਵਿੱਚ ਇੱਕ ਸਿੰਗਲ ਕੰਮ ਨਹੀਂ ਹੋਇਆ, ਕੋਈ ਲਾਈਟ ਨਹੀਂ ਲੱਗੀ, ਕੋਈ ਕੁਛ ਨਹੀਂ ਹੋਇਆ। ਬਾਕੀ ਜਿਹੜੇ ਉਹ ਕਹਿੰਦੇ ਸਰਕਾਰ 'ਚ ਨੇ, ਸਰਕਾਰ ਦਾ ਵੀ ਹਾਲ ਪੂਰੇ ਮੁਹੱਲੇ ਵਾਸੀਆਂ ਨੂੰ ਪਤਾ ਹੈ। ਕੱਲ ਇੱਥੇ ਸਾਡੇ ਤੁਸੀਂ ਦੇਖ ਹੀ ਲਿਆ ਹੋਣਾ ਵੀ ਕਿੰਨੀ ਕੁ ਚੱਲਦੀ ਹੈ ਉਹਨਾਂ ਦੀ। ਕੋਈ ਨਹੀਂ ਇਸ ਵਕਤ ਚੱਲਦੀ ਹੈਗੀ, ਸਿਰਫ ਇੱਕ ਰੌਲਾ ਵਾ, ਪ੍ਰੋਪਗੈਂਡਾ ਬਣਾਇਆ ਜਾ ਰਿਹਾ ਵਾ, ਬਾਹਰੋਂ ਮੁਹੱਲੇ ਦੇ ਮੁੰਡੇ ਲਗਾ ਲਗਾ ਕੇ ਸਫਾਈ ਕਰਾਈ ਜਾ ਰਹੀ ਆ।
ਤੁਸੀਂ ਕਹਿੰਦੇ ਹੋ ਸੰਤੋਸ਼ ਗੋਗੀ ਦੀ ਚੱਲਦੀ ਨਹੀਂ ਹੈਗੀ, ਉਹ ਕਹਿੰਦੇ ਸਰਕਾਰ ਸਾਡੀ ਆ, ਇਹ ਕੀ ਕਿੱਧਰਲੇ ਪਾਸੇ ਗੱਲ ਕਰੀ ਜਾਂਦੇ ਹੋ ਤੁਸੀਂ?
ਸਰਕਾਰ ਹੁੰਦੀ ਤਾਂ ਇੱਥੇ ਤੁਸੀਂ ਵਾਰਡ ਵਿੱਚ ਪੂਰੇ ਸਰਕਾਰੀ ਕਰਮਚਾਰੀ ਦੇਖਦੇ ਕੰਮ ਕਰਦੇ ਹੋਏ, ਇੱਥੇ ਲੋਕਲ ਲੋਕ ਮੁੰਡਿਆਂ ਨੂੰ ਲਿਆਉਣ ਲੈ ਕੇ ਸਫਾਈ
ਨਹੀਂ, ਉਹਨਾਂ ਦੀ ਸਰਕਾਰ 'ਚ ਪੁੱਛ ਗਿੱਛ ਹੈ ਨਹੀਂ ਗੀ?
ਇਹ ਤਾਂ ਜੀ ਹੁਣ ਉਹੀ ਦੱਸ ਸਕਦੇ ਵਧੀਆ ਜੀ, ਉਹਨਾਂ ਦੀ ਪੁੱਛਗਿੱਛ ਹੈ। ਜੇ ਪੁੱਛਗਿੱਛ ਵੀ ਹੁੰਦੀ ਤਾਂ ਮੇਰੇ ਹਿਸਾਬ ਨਾਲ ਇੱਥੇ ਇਸ ਵਕਤ ਨੁਹਾਰ ਹੀ ਹੋਰ ਹੋਣੀ ਸੀਗੀ, ਇਸ ਮੁਹੱਲੇ ਦੀ ਨੁਹਾਰ ਹੋਣੀ ਸੀਗੀ। ਸਭ ਤੋਂ ਪਹਿਲਾਂ ਉਹ ਐਮਐਲਏ ਦੇ ਕੈਂਡੀਡੇਟ ਸੀਗੇ, ਜੇ ਉਹਨਾਂ ਦੀ ਪਕੜ ਹੁੰਦੀ ਤਾਂ ਇਸ ਵਾਰਡ ਨੂੰ ਇਸ ਵਕਤ ਉਹਨਾਂ ਨੇ ਸਵਰਗ ਬਣਾਇਆ ਹੋਣਾ ਸੀਗਾ। ਮੇਰਾ ਤਾਂ ਇਹੀ ਮੰਨਣਾ, ਬਾਕੀ ਸਾਰੇ ਮੁਹੱਲਾ ਵਾਸੀ ਸਿਆਣੇ ਆ, ਉਹ ਦੱਸ ਸਕਦੇ ਨੇ ਵੀ ਇੱਥੇ ਕੁਝ ਨਹੀਂ ਹੋਇਆ। ਜੇ 3 ਸਾਲ ਹੋ ਗਏ, ਇੱਕ ਵੀ ਰੁਪਈਏ ਦਾ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ ਜੀ।
ਕਿੱਦਾਂ ਲੱਗਦਾ ਬਾਈ ਜੀ ਤੁਹਾਨੂੰ?
ਦੇਖੋ ਜੀ, ਇਸ ਵੇਲੇ ਮਾਹੌਲ ਪੂਰਾ ਗਰਮ ਹੋਇਆ ਪਿਆ ਵਾ ਜੀ। ਸਾਡੀ ਕਿਹੜੀ ਫਾਈਟ ਆ, ਸਾਡੀ ਫਾਈਟ ਬਸਪਾ ਦੇ ਨਾਲ ਆ। ਅਸੀਂ ਸੰਤੋਸ਼ ਕੁਮਾਰ ਗੋਗੀ ਨੂੰ ਤੀਜੇ ਨੰਬਰ ਤੇ ਗਿਣਦੇ ਪਏ ਆ। ਪੂਰਾ ਮੁਹੱਲਾ, ਪੂਰਾ ਸਾਡਾ ਵਾਰਡ, ਸਾਰੇ ਵਾਰਡ ਦੇ ਨੌਜਵਾਨ ਕੀ, ਬੀਬੀਆਂ ਕੀ, ਉਹਨਾਂ ਨੇ ਤਹੱਈਆ ਕਰ ਲਿਆ ਕਿ ਜੇ ਇਸ ਵਾਰ ਜਿਤਾਉਣਾ ਤਾਂ ਮਨਜੀਤ ਕੌਰ ਨਾਹਰ ਨੂੰ ਜਿਤਾਉਣਾ ਹੈਗਾ, ਇਸ ਵਾਰ ਜਿਤਾਉਣਾ ਤਾਂ ਭਾਜਪਾ ਦੀ ਸਰਕਾਰ ਨੂੰ ਜਿਤਾਉਣਾ ਹੈਗਾ। ਕਿਉਂਕਿ ਹੁਣ ਹੀ ਵਿਕਰਮ ਜੀ ਨੇ ਵੀ ਦੱਸਿਆ ਕਿ ਇਸ ਵਾਰਡ 'ਚ ਜਿੰਨੇ ਵੀ ਕੰਮ ਹੋਏ ਹੈਗੇ ਨੇ, ਨੀਲੇ ਕਾਰਡਾਂ ਤੋਂ ਲੈ ਕੇ, ਪੈਨਸ਼ਨਾਂ ਤੋਂ ਲੈ ਕੇ, ਆਪਣੇ ਬਾਲਾ ਛੱਤ ਨੂੰ ਲੈ ਕੇ ਜਿੰਨੇ ਵੀ ਕੰਮ ਹੋਏ ਨੇ, ਉਹ ਭਾਜਪਾ ਸਰਕਾਰ ਨੇ ਹੀ ਕਰਵਾਏ ਨੇ।
ਜੇ ਆਪਾਂ ਸੋਮ ਪ੍ਰਕਾਸ਼ ਜੀ ਦੀ ਗੱਲ ਕਰ ਲਈਏ, ਅਨੀਤਾ ਸੋਮ ਪ੍ਰਕਾਸ਼ ਦੀ ਗੱਲ ਕਰ ਲਈਏ, ਕੀ ਉਹ ਆ ਰਹੇ ਆ ਤੁਹਾਡੇ ਪਿੱਛੇ ਪ੍ਰਚਾਰ ਕਰ ਰਹੇ ਆ ਉਹ ਵੀ?
ਦੇਖੋ ਜੀ, ਕੱਲ ਪਰਸੋਂ ਸਾਡੇ ਇੱਥੇ ਆਫਿਸ ਦੇ ਵਿੱਚ ਆ ਕੇ ਉਹ ਓਪਨਿੰਗ ਕਰ ਗਏ ਨੇ ਤੇ ਚੰਦਰੇਸ਼ ਕੌਲ ਜੀ ਔਰ ਨੀਤਾ ਸੋਮ ਪ੍ਰਕਾਸ਼ ਜੀ ਔਰ ਸੋਮ ਪ੍ਰਕਾਸ਼ ਜੀ, ਤਿੰਨਾਂ ਨੇ ਪੂਰਾ ਜ਼ੋਰ ਲਗਾਇਆ ਹੋਇਆ ਵਾ ਕਿ ਇਸ ਵਾਰਡ ਦੀ ਨੁਹਾਰ ਇਸ ਵਾਰ ਬਦਲਣੀ ਬਦਲਣੀ ਆ।
ਇਸ ਵਾਰ ਅਸੀਂ ਵਾਰਡ ਨੂੰ ਔਰ ਭਾਜਪਾ ਸਰਕਾਰ ਨੂੰ ਜਿੱਤ ਕੇ ਦੇਣਾ ਵਾ ਔਰ ਲੋਕਾਂ ਨੂੰ ਪਤਾ ਲੱਗੂਗਾ ਕਿ ਕੰਮ ਹੁੰਦੇ ਕਿੱਦਾਂ ਵਾ।
ਗੱਲ ਬੜੀ ਟੇਢੀ ਜੀ ਕਰਤੀ ਤੁਸੀਂ। ਤੁਸੀਂ ਕਹਿੰਦੇ ਮੁਕਾਬਲੇ ਚੋਂ ਬਾਹਰ ਆ ਸੰਤੋਸ਼ ਗੋਗੀ, ਉਹ ਕਹਿੰਦੇ ਸਰਕਾਰ ਆ ਸਾਡੀ, ਤੇ ਸਰਕਾਰ ਦਾ ਉਮੀਦਵਾਰ ਤੀਜੇ ਨੰਬਰ ਤੇ, ਕਿਤੇ ਓਵਰ ਕੌਨਫੀਡੈਂਸ ਨਹੀਂ ਤੁਹਾਡੇ ਜਗ੍ਹਾ?
ਦੇਖੋ ਜੀ, ਓਵਰ ਕੌਨਫੀਡੈਂਸ ਨਹੀਂ ਹੈਗਾ। ਲੋਕੀ ਦੇਖਦੇ ਕੰਮ। ਤੁਸੀਂ ਇੱਕ ਲਿਫਾਫਾ ਚੁੱਕ ਕੇ ਸਾਈਡ ਤੇ ਕਰ ਦਿਓ, ਸਵੇਰੇ ਉੱਠ ਕੇ ਫੇਸਬੁੱਕ ਤੇ ਪਾ ਦਿਓ, ਉਹਨੂੰ ਕੰਮ ਨਹੀਂ ਕਿਹਾ ਜਾਂਦਾ। ਠੀਕ ਹੈ ਜੀ, ਕੰਮ ਹੁੰਦਾ ਜੋ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਲੋਕਾਂ ਦੇ ਨਾਲ ਬਹਿੰਦੇ ਉੱਠਦੇ ਹੋ। ਸਾਡਾ ਛੋਟਾ ਜਿਹਾ ਮੁਹੱਲਾ, ਉਹ ਮੇਰਾ ਭਤੀਜਾ ਲੱਗਦਾ ਵੈਸੇ, ਠੀਕ ਹੈ ਜੀ, ਤੇ ਸਾਰੇ ਇੱਥੇ ਭਾਈ ਬੰਧੂ ਹੈਗੇ ਆ, ਸਾਰਿਆਂ ਨਾਲ ਬਹੁਤ ਆਪਸ ਪਿਆਰ ਆ। ਸਾਡੇ ਵੋਟਾਂ 'ਚ ਇਸ ਨਾਲ ਲੜਾਈ ਨਹੀਂ ਹੈਗੀ, ਤੇ ਲੇਕਿਨ ਲੋਕਾਂ ਦੇ ਦਿਲ ਦੀ ਅੰਦਰ ਇਹੀ ਗੱਲ ਆ ਕਿ ਅਸੀਂ ਇਸ ਵਾਰ ਭਾਜਪਾ ਦੇ ਉਮੀਦਵਾਰ ਨੂੰ ਜਿਤਾਉਣਾ ਹੈਗਾ, ਕਿਉਂਕਿ ਸੋਮ ਪ੍ਰਕਾਸ਼ ਜੀ ਨੇ ਬਹੁਤ ਜ਼ਿਆਦਾ ਕੰਮ ਕੀਤੇ ਨੇ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇੱਥੇ ਕਾਂਗਰਸ ਦਾ ਐਮਸੀ ਹੈ, ਇੱਥੇ ਬੀਐਸਪੀ ਦਾ ਐਮਸੀ ਹੈ, ਇੱਥੇ ਆਮ ਆਦਮੀ ਪਾਰਟੀ ਦਾ ਐਮਸੀ ਹੈ, ਇੱਥੇ ਭਾਜਪਾ ਦਾ ਐਮਸੀ ਆ। ਉਹਨਾਂ ਦਾ ਇੱਕੋ ਹੀ ਨਾਅਰਾ ਸੀਗਾ, ਮੇਰਾ ਫਗਵਾੜਾ ਸਾਫ਼ ਸੁਥਰਾ ਤੇ ਵਧੀਆ ਹੋਣਾ ਚਾਹੀਦਾ ਬਸ।
ਮਨਜੀਤ ਨਾਥ ਜੀ, ਕਿੱਦਾਂ ਦਾ ਪ੍ਰਚਾਰ ਚੱਲ ਰਿਹਾ, ਕਿੱਦਾਂ ਦੀ ਸਪੋਰਟ ਮਹਿਲਾਵਾਂ ਤੋਂ ਮਿਲ ਰਹੀ ਆ, ਯੂਥ ਤੋਂ ਮਿਲ ਰਹੀ ਆ, ਓਵਰਆਲ ਸਾਰੇ ਵੋਟਰਾਂ ਦਾ ਕਿੱਦਾਂ ਦਾ ਰੁਝਾਨ ਆ?
ਬਹੁਤ ਅੱਛਾ ਮਿਲ ਰਿਹਾ ਸਰ, ਬਹੁਤ ਜ਼ਿਆਦਾ ਵਧੀਆ ਮਿਲ ਰਿਹਾ ਸਰ। ਭੈਣ ਮੇਰੀਆਂ ਜਿੰਨੇ ਵੀ ਵੋਟਰ ਸਪੋਰਟਰ ਮੈਨੂੰ ਬਹੁਤ ਸਪੋਰਟ ਕਰ ਰਹੇ ਆ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ। ਮੈਨੂੰ ਆਪਣੇ ਵੋਟਰਾਂ ਤੇ ਪੂਰਾ ਵਿਸ਼ਵਾਸ ਆ ਕਿ ਮੇਰੇ ਲਈ ਪੂਰਾ ਪਾ ਕੇ ਵੋਟਾਂ ਮੈਨੂੰ ਜਿਤਾਊਗੇ ਔਰ ਮੈਂ ਇਹਨਾਂ ਦੀ ਸੇਵਾ ਕਰੂੰਗੀ।
ਜੀ।
ਦੇਖੋ ਜੀ, ਇਹ ਕੋਈ ਲੀਡਰ ਨਹੀਂ ਹੈਗੇ ਜੀ, ਇਹ ਵਾਰਡ ਦੇ ਵਿੱਚ ਰਹਿਣ ਵਾਲੇ ਆਪਣੇ ਖਾਸ ਬੰਦੇ ਨੇ। ਇਹਨਾਂ ਨੂੰ ਲੀਡਰੀ ਕਰਨੀ ਨਹੀਂ ਆਉਂਦੀ। ਇਹਨਾਂ ਦਾ ਇੱਕੋ ਹੀ ਟੀਚਾ ਵਾ ਕਿ ਅਸੀਂ ਸੇਵਾ ਕਰਨੀ ਆ, ਅਸੀਂ ਸੇਵਾ ਵਾਸਤੇ ਅੱਗੇ ਆਏ ਆ, ਨਾ ਕਿ ਅਸੀਂ ਲੀਡਰੀ ਕਰਨ ਵਾਸਤੇ ਅੱਗੇ ਆਏ ਆ।
ਸੋ ਵੱਡੀ ਗੱਲ ਤਾਂ ਬਈ ਦੇਖਣ ਨੂੰ ਇਹ ਮਿਲੀ ਆ, ਵਾਰਡ ਨੰਬਰ ਜਿਹੜਾ ਵਾਰਡ ਹੈਗਾ, ਗੱਲ ਕਰੀਏ ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਆ, ਪਰ ਇਹ ਭਾਜਪਾ ਦੇ ਸਮਰਥਕ ਕਹਿੰਦੇ ਆ ਬਈ ਸੰਤੋਸ਼ ਗੋਗੀ ਲੱਭਣਾ ਨਹੀਂ ਹੈਗਾ, ਸੰਤੋਸ਼ ਗੋਗੀ ਤੀਜੇ ਨੰਬਰ ਤੇ ਚਲ ਗਿਆ। ਤੇ ਇਹ ਬੜਾ ਦੇਖਣ ਵਾਲਾ ਰੌਚਕ ਮਾਹੌਲ ਹੈਗਾ। ਇਹ ਤਾਂ ਇਹ ਵੀ ਕਹਿੰਦੇ ਆ ਬਈ ਸਰਕਾਰ ਭਾਵੇਂ ਪੰਜਾਬ 'ਚ ਹੋਊਗੀ, ਪਰ ਸੰਤੋਸ਼ ਗੋਗੀ ਦੀ ਪੁੱਛ ਗਿੱਛ ਹੈ ਨਹੀਂ, ਸੰਤੋਸ਼ ਗੋਗੀ ਸਰਕਾਰ ਤੋਂ ਹੀ ਬਾਹਰ ਹੋ ਗਏ ਆ, ਤੇ ਸੰਤੋਸ਼ ਗੋਗੀ ਦੇ ਜਿਹੜਾ ਪਰਿਵਾਰ ਮੈਂਬਰ ਲੜ ਰਹੇ ਆ ਉਹ ਵੀ ਤੀਜੇ ਨੰਬਰ ਤੇ ਆ। ਇਹ ਵੀ ਇਹਨਾਂ ਦੇ ਦਾਅਵੇ ਹੈਗੇ ਆ ਜੀ। ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਚਾਹੁੰਦਾ ਜੀ ਵੀ ਉਹ ਸਿਰਫ ਲਾਰੇਬਾਜ਼ਾਂ ਦੀ ਸਰਕਾਰ ਹੈ। 1000 ਰੁਪਈਆ ਕਹਿ ਕੇ ਉਹਨਾਂ ਨੇ ਬੜੇ ਇੱਥੇ ਫਾਰਮ ਭਰੇ ਸੀ, ਉਹ ਇੱਥੇ ਨਾਲ ਹੀ ਜਿੱਥੇ ਉਹਨਾਂ ਨੇ ਦਫ਼ਤਰ ਬਣਾਇਆ ਉੱਥੇ ਹੀ ਫਾਰਮ ਭਰੇ ਸੀ, ਇੱਕ ਵੀ ਰੁਪਈਆ ਨਹੀਂ ਆਇਆ। ਇਹ ਸਿਰਫ ਜੁਮਲੇਬਾਜ਼ਾਂ ਦੀ ਸਰਕਾਰ ਹੈ, ਜੁਮਲੇ ਛੱਡਣੇ ਉਹਨਾਂ ਦਾ ਕੰਮ ਹੈ। ਉਹਨਾਂ ਦੇ ਉਹ ਨੇਤਰਤਵ ਵੀ ਜਿਹੜਾ ਹੈਗਾ ਉਹ ਵੀ ਜੁਮਲੇ ਛੱਡਦਾ ਹੈ, ਜਾਂ ਉਹ ਵੀ ਜੁਮਲੇ ਛੱਡਦੇ ਆ। ਇਹ ਸਾਡੇ ਆਮ ਘਰ ਚੋਂ ਜਿਹੜੇ ਇੱਕ ਇਹਨਾਂ ਦੇ ਹਸਬੰਡ ਜਿਹੜੇ ਆ ਪਲੰਬਰ ਦਾ ਕੰਮ ਕਰਦੇ ਆ, ਆਮ ਆਦਮੀ ਕਹਿਣ ਨਾਲ ਨਹੀਂ ਹੁੰਦਾ, ਕੰਮ ਨਾਲ ਹੁੰਦਾ ਹੈ। ਇਹ ਆਮ ਆਦਮੀ ਨੂੰ ਆਮ ਆਦਮੀ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ
ਨਾ ਕਿ ਕਿਸੇ ਵੱਡੇ ਲੀਡਰ ਨੂੰ ਟਿਕਟ ਦਿੱਤੀ ਹੈ। ਭਾਜਪਾ ਹਮੇਸ਼ਾ ਹੀ ਆਮ ਆਦਮੀ ਨਾਲ ਖੜੀ ਹੈ। ਇਹ ਸਾਡੇ ਆਮ ਇਨਸਾਨ ਨੇ, ਕੋਈ ਵੱਡਾ ਚਿਹਰਾ ਨਹੀਂ ਹੈਗੇ। ਹਾਂ, ਪਰ ਲੋਕਾਂ ਨੇ ਇਹਨਾਂ ਨੂੰ ਖਾਸ ਬਣਾ ਦੇਣਾ ਹੈ। ਇਸ ਵਾਰ ਐਮਸੀ ਬਣਾ ਕੇ ਇਹਨਾਂ ਨੂੰ ਆਪਾਂ ਅਸੈਂਬਲੀ 'ਚ ਭੇਜ ਦੇਣਾ ਹੈ, ਕਾਰਪੋਰੇਸ਼ਨ 'ਚ ਭੇਜ ਦੇਣਾ ਹੈ। ਇਹ ਇਸ ਵਾਰ ਤੁਹਾਨੂੰ ਭਾਜਪਾ ਦਾ ਇਸ ਵਾਰ ਤੋਂ ਇਤਿਹਾਸਕ ਕੰਮ ਹੋਊਗਾ ਵੀ ਇਸ ਵਾਰ ਤੋਂ ਪਹਿਲੀ ਵਾਰ ਜਿਹੜਾ ਭਾਜਪਾ ਦਾ ਕੈਂਡੀਡੇਟ ਜਿੱਤ ਕੇ ਅਸੀਂ ਕਾਰਪੋਰੇਸ਼ਨ 'ਚ ਭੇਜਾਂਗੇ ਜੀ।
ਬਾਈ ਜੀ, ਤੁਸੀਂ ਦਾਅਵੇ ਵੱਡੇ ਕਰ ਦਿੱਤੇ ਆ, ਮੇਰਾ ਤਾਂ ਫੇਰ ਦਿਮਾਗ ਉੱਥੇ ਹੀ ਖੜਕੀ ਜਾਂਦਾ ਵੀ ਤੀਜੇ ਨੰਬਰ ਵਾਲੀ ਗੱਲ ਕਰ ਦਿੱਤੀ ਆ ਤੁਸੀਂ ਸੰਤੋਸ਼ ਗੋਗੀ ਦੀ।
ਦੇਖੋ ਜੀ, ਮੈਂ ਪਹਿਲਾਂ ਵੀ ਕਿਹਾ, ਛੋਟਾ ਜਿਹਾ ਵਾਰਡ ਆ, ਹਰ ਕਿਸੇ ਨੂੰ ਹਰ ਚੀਜ਼ ਦਾ ਪਤਾ ਹੁੰਦਾ ਹੈਗਾ। ਹੁਣ ਸਾਡੇ ਵਾਰਡ ਦੇ ਵਿੱਚ ਜਦੋਂ ਐਮਐਲਏ ਦੇ ਇਲੈਕਸ਼ਨ ਹੋਏ ਸੀਗੇ ਤੇ ਸਾਰੇ ਲੋਕਾਂ ਨੂੰ ਪਤਾ ਵਾ ਕਿ ਕਿਹਨੇ ਕਿਹਦੀ ਸਪੋਰਟ ਕੀਤੀ ਹੈਗੀ। ਜੇ ਤੁਸੀਂ ਕਿਸੇ ਪਾਰਟੀ ਨਾਲ ਜੁੜੇ ਹੋਏ ਆ, ਚਾਹੇ ਤੁਹਾਨੂੰ ਟਿਕਟ ਮਿਲੇ ਚਾਹੇ ਨਾ ਮਿਲੇ, ਤੁਹਾਨੂੰ ਪਾਰਟੀ ਦੇ ਨਾਲ ਖੜਾ ਹੋਣਾ ਪੈਂਦਾ ਹੈਗਾ, ਠੀਕ ਹੈ ਨਾ? ਲੇਕਿਨ ਜੇ ਤੁਸੀਂ
ਨਹੀਂ, ਕਿਹਦੀ ਗੱਲ ਕਰਦੇ ਹੋ? ਕਿਹਨੇ ਮਦਦ ਕਿਹਦੀ ਨਹੀਂ ਕੀਤੀ?
ਤੁਹਾਨੂੰ ਵੀ ਜਿਹੜੇ ਲੋਕ ਇਸ ਵੇਲੇ ਕਹਿੰਦੇ ਨੇ ਕਿ ਸਾਡੀ ਬਹੁਤ ਪਾਵਰ ਆ, ਜਿਨ੍ਹਾਂ ਦੇ ਧੌਣ ਚ ਕੀਲਾ ਅੜਿਆ ਹੋਇਆ ਕਿ ਮੈਂ ਪ੍ਰਧਾਨ ਆ, ਮੈਂ ਜੇ ਬਿਲਕੁਲ ਤੁਸੀਂ ਟਿਕਾਣੇ ਦੀ ਗੱਲ, ਤੱਗੜ ਸਾਹਿਬ, ਤੁਸੀਂ ਸਭ ਜਾਣਦੇ ਹੋ, ਤੁਸੀਂ ਜਾਣਕਾਰ ਪੂਰੇ ਸਰ।
ਜਿਹੜੇ ਹੈਗੇ।
ਉਹਨਾਂ ਨੇ ਮਦਦ ਨਹੀਂ ਕੀਤੀ ਆਮ ਆਦਮੀ ਪਾਰਟੀ ਦੇ ਐਮਐਲਏ ਇਲੈਕਸ਼ਨ 'ਚ?
ਦੇਖੋ ਜੀ, ਸਾਰਾ ਮੁਹੱਲਾ ਕਹਿ ਰਿਹਾ, ਕੱਲਾ ਕੱਲਾ ਬੰਦਾ ਕਹਿ ਰਿਹਾ, ਔਰ ਮੇਰੇ ਤੋਂ ਜ਼ਿਆਦਾ ਜਿਹੜੇ ਕਿ ਆਮ ਆਦਮੀ ਪਾਰਟੀ ਦੀ ਸੀਆਈਡੀ ਆ, ਮੇਰੇ ਤੋਂ ਜ਼ਿਆਦਾ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ, ਮੇਰੇ ਤੋਂ ਜ਼ਿਆਦਾ ਜਿਹੜੇ ਉਹਨਾਂ ਦੇ ਗੁਪਤਚਰ ਸੀ, ਉਹ ਇਸ ਗੱਲ ਨੂੰ ਹਾਈਲਾਈਟ ਕਰ ਰਹੇ ਆ ਕਿ ਨਹੀਂ, ਸਾਡੀ ਇਸ ਵਾਰਡ ਦੇ ਵਿੱਚੋਂ ਸਪੋਰਟ ਨਹੀਂ ਕੀਤੀ ਗਈ, ਸਾਡੇ ਵਿਰੋਧੀ ਐਮਐਲਏ ਦੀ ਸਪੋਰਟ ਕੀਤੀ ਗਈ ਹੈ।
ਇਹ ਵੀ ਬਈ ਬਹੁਤ ਇੱਕ ਵੱਡੀ ਗੱਲ ਇਹਨਾਂ ਨੇ ਇਲਜ਼ਾਮ ਲਾਇਆ ਬਈ ਸੰਤੋਸ਼ ਕੁਮਾਰ ਗੋਗੀ ਨੇ ਐਮਐਲਏ ਇਲੈਕਸ਼ਨ ਦੇ ਵਿੱਚ ਆਪਣੀ ਪਾਰਟੀ ਦੇ ਨਾਲ ਹੀ ਮੁਖਾਲਫਤ ਕੀਤੀ ਸੀ, ਵੋਟਾਂ ਦੂਜੇ ਪਾਸੇ ਪਾਈਆਂ ਸੀ। ਇਹ ਕਹਿੰਦੇ ਵੀ ਹੁਣ ਇਸ ਵਾਰ ਉਹਨਾਂ ਦੀ ਪਾਰਟੀ ਵੀ ਉਹਨਾਂ ਦਾ ਸਾਥ ਨਹੀਂ ਦੇ ਰਹੀ, ਇਕੱਲੇ ਉਹ ਰਹਿ ਚੁੱਕੇ ਆ, ਪੂਰੀ ਸਰਕਾਰ 'ਚ ਗੱਲਬਾਤ ਹੈ ਨਹੀਂਗੀ ਤੇ ਤੀਜੇ ਨੰਬਰ ਤੇ ਸੰਤੋਸ਼ ਗੋਗੀ ਨੂੰ ਇਹ ਲਿਜਾਉਣ ਦੇ ਦਾਅਵੇ ਕਰ ਰਹੇ ਆ। 21 ਦਸੰਬਰ ਕੋਈ ਦੂਰ ਨਹੀਂ ਹੈਗੀ, ਕੋਈ 5 ਸਾਲ ਨਹੀਂ ਲੱਗਣੇ, ਦਿਨ 4-5 ਹੀ ਆ। ਰਿਜ਼ਲਟ ਸ਼ਾਮ ਨੂੰ ਆ ਜਾਣਾ, ਆਪਾਂ ਦੇਖ ਲਵਾਂਗੇ ਕੀ ਰਿਜ਼ਲਟ ਆਉਂਦਾ। ਪਰ ਇਸ ਵੇਲੇ ਭਾਜਪਾ ਦਾ ਜਿਹੜਾ ਚਿਹਰਾ ਮਨਜੀਤ ਨਾਹਰ ਆ, ਬੜਾ ਵੱਡੇ ਪੱਧਰ ਤੇ ਉੱਪਰ ਜਾ ਰਹੇ ਆ, ਡੋਰ ਟੂ ਡੋਰ ਕਰ ਰਹੇ ਆ। ਮਹਿਲਾਵਾਂ ਤੁਸੀਂ ਦੇਖ ਹੀ ਲਓ। ਬੀਬੀਓ, ਕਿੱਦਾਂ ਠੀਕ ਹੋ? ਤੁਹਾਡਾ ਕਿੱਦਾਂ, ਜਿੱਤ ਜਾਣਗੇ?
ਹਾਂਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਸ਼੍ਰੀ ਅਨੀਤਾ ਸੋਮ ਪ੍ਰਕਾਸ਼ ਜਿੰਦਾਬਾਦ! ਸ਼੍ਰੀ ਸੋਮ ਪ੍ਰਕਾਸ਼ ਜੀ ਜਿੰਦਾਬਾਦ! ਚੰਦਰੇਸ਼ ਕੌਲ ਜੀ ਜਿੰਦਾਬਾਦ!
ਸੋ ਬੜਾ ਵੱਡਾ ਜੋਸ਼ ਆ ਜੀ, ਰਿਜ਼ਲਟ ਦੇਖਾਂਗੇ ਆਪਾਂ। ਕੈਮਰਾਮੈਨ ਮੰਗਲ ਸਿੰਘ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਫਗਵਾੜਾ।